ਪਰ ਫਿਰ ਵੀ ਉਹ ਗੁਰੂ ਨੇ, ਬਾਬਾ ਬੁੱਢਾ ਸਾਹਿਬ ਸਿੱਖ ਨੇ, ਬਾਬਾ ਬੁੱਢਾ ਸਾਹਿਬ ਜੀ ਦੀ ਨਿਗਾਹ ਇਹ ਮੰਗ ਕਰ ਰਹੀ ਸੀ ਵੀ ਸਤਿਗੁਰੂ ਹੁਣ ਅਗਲਾ ਹੁਕਮ ਕੀ ਹੈ? ਤੇ ਸਤਿਗੁਰੂ ਕਹਿੰਦੇ ਬ੍ਰਹਮ ਦਾ ਹੁਕਮਨਾਮਾ ਬ੍ਰਹਮ ਗਿਆਨੀ ਹੀ ਸੰਗਤ ਨੂੰ ਸੁਣਾਵੇ। ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਭਾਈ ਸੁਣੋ, ਪਹਿਲੀ ਵਾਰ ਪ੍ਰਕਾਸ਼ਮਾਨ ਹੋ ਕੇ ਗੁਰੂ ਜੀ ਦੀ ਧੁਰ ਕੀ ਬਾਣੀ ਦਾ ਹੁਕਮਨਾਮਾ ਇਉਂ ਪ੍ਰਗਟ ਹੋਇਆ।
ਰਾਮਸਾਰ ਕੰਡੇ ਪੰਜਵੇਂ ਦਤਾਰ ਨੇ, ਸੀਸ ਖੁਦ ਹੀ ਝੁਕਾਇਆ ਸਰਕਾਰ ਨੇ, ਗ੍ਰੰਥ ਸਾਹਿਬ ਕਰਵਾਏ ਆਪ ਤਿਆਰ ਨੇ, ਨਾਲੇ ਧਾਰਿਆ ਧਿਆਨ ਹਰੀ ਕੇ ਦੁਆਰ ਦਾ, ਸੱਚਖੰਡ ਚੋਂ ਸੱਚਖੰਡ ਚੋਂ ਹੁਕਮ ਆਵੇ ਨਿਰੰਕਾਰ ਦਾ, ਸੱਚਖੰਡ ਚੋਂ।
ਫੇਰ ਚਾਲੇ ਹਰੀ ਮੰਦਰ ਨੂੰ ਪਾਏ ਸੀ, ਬਾਬਾ ਬੁੱਢਾ ਸਾਹਿਬ ਗ੍ਰੰਥ ਜੀ ਉਠਾਏ ਸੀ, ਚੌਰ ਉੱਪਰ ਦਤਾਰ ਨੇ ਚਲਾਏ ਸੀ, ਅੱਗੇ ਜਲ ਨਾਲ ਭਾਈ ਰਸਤਾ ਸਵਾਰ ਦਾ, ਸੱਚਖੰਡ ਚੋਂ ਹੁਕਮ ਆਵੇ ਨਿਰੰਕਾਰ ਦਾ।
ਓ ਹਰੀ ਮੰਦਿਰ ਚ ਕੀਰਤਨ ਹੋਵੇ ਜੀ, ਧੁਨ ਦਰਸ਼ ਪਿਆਸੀ ਮਨ ਮੋਵੇ ਜੀ, ਐਸੀ ਕੀਰਤੀ ਚ ਕਰਤਾ ਆਪ ਸੋਵੇ ਜੀ, ਨਾਦ ਗੂੰਜਿਆ ਅਗੰਮੀ ਸੱਚੇ ਕਰਤਾਰ ਦਾ, ਸੱਚਖੰਡ ਚੋਂ ਹੁਕਮ ਆਵੇ ਨਿਰੰਕਾਰ ਦਾ।
ਪੀੜੇ ਸਾਹਿਬ ਉੱਤੇ ਗ੍ਰੰਥ ਜੀ ਸਹਾਏ ਨੇ, ਸਾਹਿਬ ਉੱਤੇ ਗ੍ਰੰਥ ਜੀ ਸਹਾਏ ਨੇ, ਗੁਰਾਂ ਬਾਬੇ ਨੂੰ ਬਚਨ ਫਰਮਾਏ ਨੇ, ਏਦਾਂ ਗਏ ਪ੍ਰਕਾਸ਼ ਕਰਵਾਏ ਨੇ, ਬ੍ਰਹਮ ਗਿਆਨੀ ਐਹੀ ਰੂਹੇ ਮੰਡਲੋਂ ਨਿਹਾਰ ਦਾ, ਸੱਚਖੰਡ ਚੋਂ ਸੱਚਖੰਡ ਚੋਂ ਹੁਕਮ ਆਵੇ ਨਿਰੰਕਾਰ ਦਾ।
ਓ ਬ੍ਰਹਮ ਨਿਗਾਹ ਟਿਕੀ ਸੂਹੀ ਰਾਗ ਆਣ ਕੇ, ਨਿਗਾਹ ਟਿਕੀ ਸੂਹੀ ਰਾਗ ਆਣ ਕੇ, ਮਹੱਲਾ ਪੰਜਵਾਂ ਦੇ ਘਰ ਨੂੰ ਪਛਾਣ ਕੇ, ਕੰਮ ਸੰਤਾਂ ਕੇ ਸਰਬ ਉੱਚ ਜਾਣ ਕੇ, ਹਰ ਕੰਮ ਹੈ ਕਰਾਉਣ ਆਇਆ ਉਪਕਾਰ ਦਾ, ਸੱਚਖੰਡ ਚੋਂ ਸੱਚਖੰਡ ਚੋਂ ਹੁਕਮ ਆਵੇ ਨਿਰੰਕਾਰ ਦਾ, ਸੱਚਖੰਡ ਚੋਂ।
ਹੋਈ ਧਰਤ ਸੁਹਾਵੀਏ ਮਾਨ ਜੀ, ਹੋਇਆ ਤਾਲਵੀ ਸੁਹਾਵਾ ਪਰਵਾਨ ਜੀ, ਜਲ ਅੰਮ੍ਰਿਤ ਸਰੋਵਰ ਇਸ਼ਨਾਨ ਜੀ, ਤਨ ਮਨ ਹੋ ਨਿਹਾਲ ਇੱਥੇ ਨਰ ਨਾਰ ਦਾ, ਸੱਚਖੰਡ ਚੋਂ ਸੱਚਖੰਡ ਚੋਂ ਹੁਕਮ ਆਵੇ ਨਿਰੰਕਾਰ ਦਾ।
ਬ੍ਰਹਮ ਬੋਲ ਬ੍ਰਹਮ ਗਿਆਨੀ ਫਰਮਾਉਂਦੇ ਗਏ, ਸੁਣ ਸੁਣ ਪਾਤਸ਼ਾਹ ਵੀ ਸੀਸ ਨੂੰ ਝੁਕਾਉਂਦੇ ਗਏ। ਦੇ ਤੋਂ ਉੱਚੀ ਬਾਣੀ ਗੁਰੂ ਸਮਝਾਉਂਦੇ ਗਏ, ਬਾਣੀ ਮਾਨੋ ਰੂਪ ਖੋਦ ਪਰਵਰਦਗਾਰ ਦਾ। ਸੱਚਖੰਡ ਚੋਂ, ਸੱਚਖੰਡ ਚੋਂ ਹੁਕਮ ਆਵੇ ਨਿਰੰਕਾਰ ਦਾ, ਸੱਚਖੰਡ ਚੋਂ।
ਬਾਣੀ ਗੁਰੂ ਗੁਰੂ ਬਾਣੀ ਨੂੰ ਵਿਚਾਰ ਕੇ, ਗੁਰੂ ਗੁਰੂ ਬਾਣੀ ਨੂੰ ਵਿਚਾਰ ਕੇ, ਧਰਮ ਤਖਤ ਉੱਪਰ ਸਤਕਾਰ ਕੇ, ਗੁਰਾਂ ਤਾਜ ਖੋਦ ਸੀਸ ਤੇ ਸ਼ਿੰਗਾਰ ਕੇ, ਗੁਰਮੁਖ ਗਾਡੀ ਰਾਹ ਚਲਾਇਆ ਸੰਸਾਰ ਦਾ। ਸੱਚਖੰਡ ਚੋਂ ਹੁਕਮ ਆਵੇ ਨਿਰੰਕਾਰ ਦਾ।
ਹਰ ਰਾਮਦਾਸ ਦੇ ਸਰੋਵਰ ਜੋ ਨਹਾਤੇ ਜੀ, ਰਾਮਦਾਸ ਦੇ ਸਰੋਵਰ ਜੋ ਨਹਾਤੇ ਜੀ, ਸਭ ਉਤਰਨ ਪਾਪ ਜੋ ਕਮਾਤੇ ਜੀ। ਕਾਗ ਦੇ ਲਵੀ ਹੰਸ ਬੁੱਧ ਪਾਤੇ ਜੀ, ਸਿੱਖ ਗੁਰੂ ਦੇ ਭਰੋਸੇ ਜਨਮ ਸਵਾਰ ਦਾ। ਸੱਚਖੰਡ ਚੋਂ, ਸੱਚਖੰਡ ਚੋਂ ਹੁਕਮ ਆਵੇ ਨਿਰੰਕਾਰ ਦਾ, ਸੱਚਖੰਡ ਚੋਂ।
ਡਿੱਠੇ ਸਭੇ ਥਾਂ ਨਾਹੀ ਤੁਧ ਜਿਹਿਆ, ਕਿਸੇ ਲੋਕ ਵਿੱਚ ਕਿਸੇ ਥਾਂ ਨੀ ਇਹ ਆ। ਦਰ ਮਸਤਾ ਹੈ ਹਰੀ ਦਾ ਸਨੇਹਿਆ, ਪਸ਼ੂ ਪ੍ਰੇਤ ਜੋ ਮੁਗਧ ਸਭਨਾਂ ਨੂੰ ਤਾਰਦਾ। ਸੱਚਖੰਡ ਚੋਂ, ਸੱਚਖੰਡ ਚੋਂ ਹੁਕਮ
ਸੱਚਖੰਡ ਚੋਂ ਹੁਕਮ ਆਵੇ ਨਿਰੰਕਾਰ ਦਾ।
ਦਾ, ਸੱਚਖੰਡ ਚੋਂ।